ਲਓ ਜੀ ਪੰਜਾਬੀਓ, ਆਹ ਦੇਖੋ ਜੀ, ਇੱਕ ਬਾਗ ਹੈ ਜੀ ਅੰਬਾਂ ਦਾ ਜੀ, ਔਰ ਬੜਾ ਜ਼ਬਰਦਸਤ ਬਾਗ ਹੈ। ਪੱਚੀ ਤੀਹ ਬੂਟੇ ਲੱਗੇ ਹੋਏ ਆ ਜੀ, ਔਰ ਮੈਂ ਕਹਿੰਦਾ ਜੀ ਕਮਾਲ ਕਰਤਾ ਜੀ। ਪੰਜਾਬ ਦੇ ਵਿੱਚ ਬਹੁਤ ਘੱਟ ਥਾਵਾਂ ਤੇ ਦਿਖਦੇ ਆ ਜੀ ਹੁਣ ਅਜਿਹੇ ਬਾਗ, ਅਜਿਹੇ ਬੂਟੇ ਜੀ। ਆਹ ਦੇਖੋ, ਸਾਰੇ ਪਾਸੇ ਤੁਹਾਨੂੰ ਦਿਖਾਉਂਦੇ ਆ। ਪਿੰਡ ਚੱਕਲਾਂ ਹੈਗਾ ਜੀ, ਔਰ ਚੱਕਲਾਂ ਪਿੰਡ ਕੁਰਾਲੀ ਦੇ ਲਾਗੇ ਹੈ ਜੀ। ਰੋਪੜ ਚੰਡੀਗੜ੍ਹ ਹਾਈਵੇ ਤੇ ਦੇਖੋ ਇਹ ਬਾਗ ਹੈਗਾ ਜੀ ਅੰਬਾਂ ਦਾ ਜੀ। ਔਰ ਦੂਰੋਂ ਹੀ ਅਸੀਂ ਜਦੋਂ ਦੇਖਿਆ ਨਾ ਜੀ, ਅੱਜ ਅਸੀਂ ਜਦੋਂ ਵਲੌਗਿੰਗ ਕਰ ਰਹੇ ਸੀਗੇ, ਇਹ ਬਾਗ ਤੇ ਨਜ਼ਰ ਪੈ ਗਈ ਜੀ। ਦੇਖੋ, ਚੰਡੀਗੜ੍ਹ ਤੋਂ ਲੈ ਕੇ ਰੋਪੜ ਤੱਕ ਤੁਸੀਂ ਦੇਖ ਸਕਦੇ ਹੋ ਕਿ ਹਾਈਵੇ ਦੇ ਦੋਨੋਂ ਪਾਸੇ ਸੱਜੇ ਖੱਬੇ ਕਿੰਨਾ ਕਿੰਨੀ ਡਿਵੈਲਪਮੈਂਟ ਹੋ ਰਹੀ, ਕਿੰਨਾ ਵਿਕਾਸ ਹੋ ਰਿਹਾ। ਮਾਫ ਕਰਨਾ, ਬੜੇ ਲੋਕ ਇਸ ਨੂੰ ਵਿਕਾਸ ਕਹਿੰਦੇ ਆ, ਪਰ ਸਾਡੀ ਨਜ਼ਰ ਦੇ ਵਿੱਚ ਵਿਕਾਸ ਨਹੀਂ, ਇਹ ਤਬਾਹੀ ਹੋ ਰਹੀ ਹੈ। ਕਰੋੜਾਂ ਦੀਆਂ ਜ਼ਮੀਨਾਂ ਹੋ ਗਈਆਂ ਜੀ, ਰੇਟ ਬੜੇ ਵੱਧ ਗਏ, ਬਹੁਤ ਕੁਝ ਪੈਸਾ ਮਿਲ ਰਿਹਾ ਜੀ ਲੋਕਾਂ ਨੂੰ, ਪਰ ਨਾਲ ਇੱਕ ਤਬਾਹੀ ਹੋ ਰਹੀ ਆ। ਜਿਹੜੇ ਬਾਗ ਹੈ ਨਾ ਜੀ, ਇਹ ਜਾਮਣਾ, ਇਹ ਅੰਬ, ਇਹ ਜਮੋਏ, ਇਹ ਕਿੱਕਰਾਂ, ਇਹ ਖਜੂਰਾਂ ਜੀ, ਇਹ ਸ਼ਹਿਤੂਤ ਜੀ, ਔਰ ਇਹ ਫਸਲਾਂ ਸਾਡੀਆਂ ਇਹ ਕਿੱਥੇ ਜਾ ਰਹੀਆਂ ਜੀ? ਮੈਨੂੰ ਲੱਗਦਾ ਕੋਈ ਸਮਾਂ ਐਸਾ ਆ ਜਾਊਗਾ ਖੇਤੀਯੋਗ ਜ਼ਮੀਨ ਇਸ ਹਾਈਵੇ ਦੇ ਆਲੇ ਦੁਆਲੇ ਦਿਖੂਗੀ ਨਹੀਂ। ਇਹ ਇੱਕ ਬੜੀ ਵੱਡੀ ਤਰਾਸਦੀ ਹੈ। ਆਹ ਦੇਖੋ, ਪਹਿਲਾਂ ਅੰਬਾਂ ਦਾ ਬਾਗ ਦਿਖਾਉਂਦੇ ਆ, ਬਾਕੀ ਗੱਲਾਂ ਬਾਤਾਂ ਚੱਲਦੀਆਂ ਰਹਿਣਗੀਆਂ। ਆਹ ਦੇਖੋ ਜੀ, ਚਾਰੇ ਪਾਸੇ ਉਹ ਸਾਹਮਣੇ ਹਾਈਵੇ ਹੈ ਔਰ ਹਾਈਵੇ ਦੇ ਨਾਲ ਹੀ ਲੱਗਦਾ ਇਹ ਬਾਗ ਹੈਗਾ ਜੀ। ਪਰ ਦੇਖੋ, ਸਲਾਮਤ ਹੈ ਇਹ ਬਾਗ, ਇਹ ਮੌਜੂਦ ਹੈ ਬਾਗ, ਇਹਦੀ ਹੋਂਦ ਬਰਕਰਾਰ ਹੈ। ਦੇਖੋ, ਇਹੀ ਵਧੀਆ ਲੱਗਿਆ ਸਾਨੂੰ ਇਹ ਬਾਗ ਦੇਖ ਕੇ ਨਾ ਜੀ। ਦੂਰੋਂ ਹੀ ਜਦੋਂ ਅਸੀਂ ਜਾ ਰਹੇ ਸੀਗੇ, ਰੁਕ ਗਿਆ ਜੀ। ਮੈਂ ਸੱਚੀ ਕਹਿੰਦਾ ਧਰਮ ਨਾਲ ਜੀ, ਇਹ ਬਾਗ ਦੇਖ ਕੇ ਨਜ਼ਾਰਾ ਆ ਗਿਆ ਜੀ। ਅੰਬਾਂ ਦੇ ਇਹ ਪੱਚੀ ਤੀਹ ਬੂਟੇ ਦੇਖ ਕੇ ਜ਼ਿਹਨ ਦੇ ਵਿੱਚ ਇੱਕ ਗੱਲ ਆਈ ਕਿ ਜੇਕਰ ਇੱਥੇ ਵੀ ਫਲੈਟ ਬਣ ਗਏ, ਇੱਥੇ ਵੀ ਕੋਠੀਆਂ ਬਣ ਗਈਆਂ, ਇੱਥੇ ਵੀ ਨਿਗਾਹ ਪੈ ਗਈ ਉਹ ਜਿਹੜੇ ਡਿਵੈਲਪਰਸ ਜਿਨ੍ਹਾਂ ਨੂੰ ਕਹਿੰਦੇ ਆ, ਤਾਂ ਇਹ ਵੀ ਖਤਮ ਹੋ ਜਾਣਗੇ ਜੀ। ਦੇਖੋ, ਪੁਆਧ ਸਾਡਾ ਉਜੜ ਗਿਆ ਜੀ ਤਰੱਕੀ ਦੇ ਨਾਂ ਤੇ, ਪੁਆਧ ਸਾਡਾ ਉਜੜ ਗਿਆ ਜੀ ਉੱਨਤੀ ਦੇ ਨਾਂ ਤੇ, ਡਿਵੈਲਪਮੈਂਟ ਦੇ ਨਾਂ ਤੇ ਜੀ। ਪਰ ਇਹ ਜਿਹੜੇ ਬਾਗ ਹੈ ਨਾ ਜੀ, ਇਹ ਬਰਕਰਾਰ ਹੈਗੇ ਆ, ਇਸ ਕਰਕੇ ਵੱਡੀ ਗੱਲ ਹੈ ਜੀ। ਬਿਲਕੁਲ ਹਾਈਵੇ ਦੇ ਨਾਲ ਅੰਬਾਂ ਦੇ ਪੱਚੀ ਤੀਹ ਬੂਟੇ, ਇਹ ਦੂਰੋਂ ਹੀ ਦੇਖ ਕੇ ਸਾਨੂੰ ਨਜ਼ਾਰਾ ਆ ਗਿਆ ਜੀ, ਜਮੀ ਨਜ਼ਾਰਾ ਆ ਗਿਆ ਜੀ। ਪਰਮਾਤਮਾ ਵਾਹਿਗੁਰੂ ਕਰੇ ਜੀ ਇੱਥੇ ਕੁਛ ਨਾ ਬਣੇ। ਸਾਨੂੰ ਨਹੀਂ ਚਾਹੀਦੀ ਇਹ ਜੋ ਸੋ ਕਾਲਡ ਜਿਸ ਨੂੰ ਕਹਿੰਦੇ ਡਿਵੈਲਪਮੈਂਟ, ਵਿਕਾਸ ਕਹਿੰਦੇ ਜੀ। ਸਾਨੂੰ ਬੂਟੇ ਚਾਹੀਦੇ, ਸਾਡੇ ਅੰਬ ਚਾਹੀਦੇ ਹੈ, ਜਾਮਣਾਂ ਚਾਹੀਦੀਆਂ, ਜਮੋਏ ਚਾਹੀਦੇ ਹੈ, ਰੁੱਖ ਚਾਹੀਦੇ ਹੈ, ਖੇਤੀ ਚਾਹੀਦੀ ਹੈ, ਫਸਲਾਂ ਚਾਹੀਦੀਆਂ ਜੀ। ਇਹਨਾਂ ਚੀਜ਼ਾਂ ਦੇ ਉੱਤੇ ਅਸੀਂ ਇਹ ਕਰਦੇ ਹਾਂ ਜੀ ਵਲੌਗਿੰਗ ਜੀ। ਦੇਖੋ, ਧੰਨ ਉਹ ਲੋਕ ਹੋਣਗੇ ਜਿਨ੍ਹਾਂ ਨੇ ਅੰਬਾਂ ਦੇ ਬੂਟੇ ਲਾਏ ਹੋਣਗੇ ਜੀ। ਇਹ ਕਦੇ ਤਾਂ ਲੱਗੇ ਹੋਣਗੇ ਜੀ ਅੰਬਾਂ ਦੇ ਬੂਟੇ, ਇਹ ਕਿਸੇ ਨੇ ਤਾਂ ਸਾਡੇ ਬਜ਼ੁਰਗਾਂ ਨੇ ਲਗਾਏ ਹੋਣਗੇ ਜੀ। ਦੇਖੋ, ਇਹ ਪਿੰਡ ਚੱਕਲਾਂ ਹੈ ਕੁਰਾਲੀ ਦੇ ਲਾਗੇ, ਜਿਹੜਾ ਬਜ਼ੁਰਗਾਂ ਨੇ ਇਹ ਲਗਾਏ ਹੈ ਔਰ ਉਹ ਉਹਨਾਂ ਨੂੰ ਸਲੂਟ ਬਣਦਾ, ਸਲਾਮ ਬਣਦਾ ਜੀ। ਸਾਡੇ ਨਾਲ ਇੱਕ ਸ਼ਹਿਰ ਹੈਗਾ ਜੀ ਮੋਰਿੰਡਾ ਜੀ। ਮੋਰਿੰਡੇ ਨੂੰ ਕਹਿੰਦੇ ਸੀ ਬਾਗਾਂ ਵਾਲਾ ਜੀ, ਪਰ ਬਾਗ ਨਹੀਂ ਰਹੇ।
ਕੁਰਾਲੀ ਦੇ ਵਿੱਚ ਕਹਿੰਦੇ ਜਦੋਂ ਸੰਤਾਲੀ ਦੇ ਹੱਲੇ ਹੋਏ ਨਾ ਜੀ, ਉੱਥੇ ਬਾਗਾਂ ਦੇ ਹੇਠਾਂ ਜਿਹੜਾ ਇੱਕ ਕੈਂਪ ਲੱਗਿਆ ਸੀਗਾ ਜੀ। ਦੇਖੋ, ਉਹ ਉਹ ਸ਼ੈਲਟਰ ਦੇ ਰੂਪ ਦੇ ਵਿੱਚ ਵਰਤਿਆ ਗਿਆ ਸੀ ਉਸ ਨੂੰ। ਅੰਬਾਲਾ ਕਹਿੰਦੇ ਜੀ, ਅੰਬਾਲਾ ਕਹਿੰਦੇ ਜੀ ਇਸ ਨੂੰ। ਕਹਿੰਦੇ ਕਿ ਵੀ ਅੰਬਾਲੇ ਦਾ ਨਾਮ ਅੰਬਾਂ ਵਾਲੇ ਤੋਂ ਹੀ ਬਣਿਆ ਜੀ। ਚੰਡੀਗੜ੍ਹ ਦੇ ਵਿੱਚ ਕਿੰਨੇ ਅੰਬ ਹੋਇਆ ਕਰਦੇ ਸੀਗੇ ਜੀ, ਇਹ ਸਾਰਾ ਕੁਝ ਖਤਮ ਹੋਇਆ ਜੀ। ਲੇਕਿਨ ਦੇਖੋ, ਸ਼ਹਿਰਾਂ ਦੇ ਨਾਂ ਫੇਰ ਵੀ ਰਹਿ ਗਏ। ਮੋਰਿੰਡੇ ਨੂੰ ਹਜੇ ਵੀ ਲੋਕ ਬਾਗਾਂ ਵਾਲਾ ਕਹਿੰਦੇ ਆ, ਪਰ ਬਾਗ ਨਹੀਂ ਰਹੇ। ਇਹ ਤਰਾਸਦੀ, ਇਹ ਚੀਜ਼ ਸਾਡੇ ਜ਼ਿਹਨ 'ਚ ਹੈ। ਜੇਕਰ ਤੁਹਾਡੇ ਜ਼ਿਹਨ 'ਚ ਵੀ ਹੈ ਤਾਂ ਕਮੈਂਟ ਜ਼ਰੂਰ ਕਰਿਓ ਜੀ। ਅਸੀਂ ਚਾਹੁੰਦੇ ਹਾਂ ਕਿ ਇਸ ਮੁੱਦੇ ਨੂੰ ਡਿਸਕਸ ਕੀਤਾ ਜਾਵੇ ਤੇ ਕਿਸਾਨਾਂ ਨੂੰ ਜਿਹੜਾ ਹੈ, ਅਸੀਂ ਚਾਹੁੰਦੇ ਹਾਂ ਕਿ ਇੱਕ ਸੰਦੇਸ਼ ਵੀ ਦੇਣਾ ਚਾਹੁੰਦੇ ਹਾਂ ਕਿ ਅਸੀਂ ਜ਼ਮੀਨਾਂ ਨਾ ਵੇਚੀਏ। ਦੇਖੋ, ਬਾਬਾ ਬੰਦਾ ਸਿੰਘ ਬਹਾਦਰ ਨੇ ਸਾਡੇ ਪੰਜਾਬੀਆਂ ਦੇ ਨਾਂ ਤੇ ਇਹ ਫਰਦਾਂ ਚੜ੍ਹਾਈਆਂ ਜ਼ਮੀਨਾਂ ਦੀਆਂ ਤੇ ਅਸੀਂ ਜ਼ਮੀਨਾਂ ਦੇ ਮੁੱਲ ਲਗਾ ਕੇ ਵੇਚ ਦਿੱਤੀਆਂ ਤੇ ਇਸ ਦੇ ਨਾਲ ਵਿਕਾਸ ਤਾਂ ਬਹੁਤ ਹੋਇਆ, ਲੇਕਿਨ ਕਿਹੜੇ ਲੋਕ ਆ ਕੇ ਇਸ ਪੁਆਧ ਦੇ ਖੇਤਰ 'ਚ ਵਸ ਰਹੇ ਹੈ? ਚੰਡੀਗੜ੍ਹ ਤੋਂ ਲੈ ਕੇ ਰੋਪੜ ਤੱਕ ਜਿੰਨੇ ਪੁਆਧ ਦੇ ਆਲੇ ਦੁਆਲੇ ਡਿਵੈਲਪਮੈਂਟ ਹੋ ਰਹੀ ਹੈ, ਇੱਥੇ ਪੁਆਧੀ ਤਾਂ ਦਿਖਦਾ ਹੀ ਨਹੀਂ ਹੁਣ। ਇਹ ਵੀ ਇੱਕ ਬੜੀ ਵੱਡੀ ਤਰਾਸਦੀ ਹੈ ਜੀ। ਜਦੋਂ ਕਿਸੇ ਸੱਭਿਅਤਾ ਦਾ, ਕਿਸੇ ਕਲਚਰ ਦਾ ਵਿਨਾਸ਼ ਹੁੰਦਾ, ਉਦੋਂ ਮਨੁੱਖਤਾ ਦਾ ਵਿਨਾਸ਼ ਵੀ ਨਾਲ ਹੁੰਦਾ। ਇਹ ਗੱਲ ਸਮਝਣੀ ਪਏਗੀ ਜੀ ਸਾਨੂੰ। ਸਾਡੇ ਕਲਚਰ ਦਾ ਸਾਨੂੰ ਫਿਕਰ ਕਰਨਾ ਚਾਹੀਦਾ। ਸਾਡੇ ਕਲਚਰ ਦੀ, ਸਾਡਾ ਜਿਹੜਾ ਸੱਭਿਆਚਾਰ ਹੈ, ਉਹ ਵੀ ਨਾਲ ਖਤਮ ਹੋ ਰਿਹਾ। ਸਾਡੀ ਆਉਣ ਵਾਲੀ ਜਨਰੇਸ਼ਨ ਦਾ ਕੀ ਬਣੇਗਾ? ਇਹ ਵਿਚਾਰ ਕਰਦੇ ਹੋਏ ਪੰਜਾਬੀਓ, ਹੱਥ ਜੋੜ ਕੇ ਬੇਨਤੀ ਹੈ, ਅਸੀਂ ਜ਼ਮੀਨਾਂ ਨਾ ਵੇਚੀਏ, ਇਹ ਸਾਡੇ ਬਾਗ ਬਰਕਰਾਰ ਰਹਿਣੇ ਚਾਹੀਦੇ ਹੈ। ਵਾਹਿਗੁਰੂ ਇਹਨਾਂ ਬਾਗਾਂ ਦੀ ਉਮਰ ਲੰਮੀ ਕਰਨ ਜੀ। ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ, ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਬੂਟੇ ਬਰਕਰਾਰ ਰਹਿਣ, ਸਾਡੀ ਖੇਤੀ ਬਰਕਰਾਰ ਰਹੇ ਔਰ ਸਾਡੇ ਇਹ ਬਾਗ ਜਿਹੜੇ ਹੈ, ਇਹਨਾਂ ਦੀ ਹੋਂਦ ਬਰਕਰਾਰ ਰਹੇ। ਦੇਖੋ, ਇਸ ਸਮੇਂ ਜੁਲਾਈ ਦਾ ਮਹੀਨਾ ਹੈ, ਬੜੀ ਗਰਮੀ ਹੈ ਸ਼ਹਿਰਾਂ ਦੇ ਵਿੱਚ ਜੀ, ਲੇਕਿਨ ਇਹ ਬਾਗਾਂ ਦੇ ਹੇਠਾਂ ਖੜ੍ਹ ਕੇ ਇਉਂ ਲੱਗਦਾ ਜਿਵੇਂ ਏਸੀ 'ਚ ਖੜ੍ਹੇ ਹਾਂ ਜੀ ਅਸੀਂ, ਨੇਚਰਲ ਏਸੀ। ਵਾਤਾਵਰਨ ਪੜ੍ਹਾਇਆ ਜਾ ਰਿਹਾ ਹੈ, ਵਾਤਾਵਰਨ ਦੀ ਗੱਲ ਕੀਤੀ ਜਾ ਰਹੀ ਹੈ ਔਰ ਬੜੇ ਬੜੇ ਵੱਡੇ ਵੱਡੇ ਪ੍ਰੋਜੈਕਟਸ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ ਦੇ ਵਿੱਚ ਵਾਤਾਵਰਨ ਦੇ ਨਾਂ ਤੇ ਹੁੰਦੇ ਨੇ। ਵਾਤਾਵਰਨ ਦਿਵਸ ਮਨਾਇਆ ਜਾਂਦਾ ਜੀ, ਲੇਕਿਨ ਵਾਤਾਵਰਨ ਦੇ ਨਾਂ ਤੇ ਬਹੁਤ ਕੁਝ ਹੁੰਦਾ, ਲੇਕਿਨ ਅਸਲੀਅਤ ਪ੍ਰੈਕਟੀਕਲ ਕੀ ਹੋ ਰਿਹਾ, ਇਸ ਗੱਲ ਦੇ ਉੱਤੇ ਕਰਿਓ ਕਮੈਂਟ ਜੀ। ਜੇਕਰ ਇਹ ਬੂਟੇ ਕੱਟ ਕੇ ਮਕਾਨ ਬਣ ਜਾਣ, ਸ਼ਾਪਿੰਗ ਕੰਪਲੈਕਸ ਬਣ ਜਾਣ, ਬਿਲਡਿੰਗਸ ਬਣ ਜਾਣ, ਪੁਲ ਬਣ ਜਾਣ, ਬਹੁਤ ਕੁਝ ਬਣ ਜਾਵੇ ਤੇ ਇਹ ਬੂਟੇ ਕੱਟੇ ਜਾਣ ਤਾਂ ਵਾਤਾਵਰਨ ਕਿੱਥੇ ਗਿਆ? ਕਿੱਥੇ ਗਈ ਉਹ ਪੜ੍ਹਾਈ ਜੀ? ਉਹਨਾਂ ਪੜ੍ਹਾਈਆਂ ਦਾ ਜਿਹੜੀਆਂ ਕਿਤਾਬਾਂ ਦੇ ਵਿੱਚ ਅਸੀਂ ਪੜ੍ਹ ਰਹੇ ਹਾਂ, ਉਹਦਾ ਕੋਈ ਸਰੋਕਾਰ ਹੀ ਨਹੀਂ ਰਿਹਾ ਵਾਤਾਵਰਨ ਦੇ ਨਾਲ ਜੀ। ਇਹ ਇੱਕ ਬੜੀ ਮਾੜੀ ਗੱਲ ਹੈ। ਇਸ ਕਰਕੇ ਜਦੋਂ ਵੀ ਅਸੀਂ ਲੰਘਦੇ ਹਾਂ ਨਾ ਜੀ ਇਹਨਾਂ ਬੂਟਿਆਂ ਦੇ ਕੋਲੋਂ ਜੀ, ਤਾਂ ਉਹ ਪੁਰਾਣਾ ਪੰਜਾਬ ਵੀ ਯਾਦ ਆਉਂਦਾ। ਯਾਦ ਕਰੋ ਅੱਜ ਤੋਂ ਤੀਹ ਸਾਲ, ਚਾਲੀ ਸਾਲ ਪਹਿਲਾਂ ਦਾ ਪੰਜਾਬ, ਔਰ ਯਾਦ ਕਰੋ ਖਾਸ ਤੌਰ ਤੇ ਰੋਪੜ ਤੋਂ ਲੈ ਕੇ ਚੰਡੀਗੜ੍ਹ ਤੱਕ ਦੀ ਜਿਹੜੀ ਸੜਕ ਹੁੰਦੀ ਸੀਗੀ ਜੀ, ਦੋਹੇ ਪਾਸੇ ਕਿਸ ਤਰ੍ਹਾਂ ਛਾਂਦਾਰ ਰੁੱਖ ਲੱਗੇ ਹੁੰਦੇ ਸੀਗੇ, ਪੂਰੇ ਘਣੇ ਰੁੱਖ ਲੱਗੇ ਲੱਗੇ ਹੁੰਦੇ ਸੀਗੇ। ਇਉਂ ਲੱਗਦਾ ਸੀਗਾ ਕਿ ਰੁੱਖਾਂ ਨੇ ਇੱਕ ਛਤਰੀ ਬਣਾਈ ਹੋਵੇ। ਉਹ ਨਜ਼ਾਰਾ ਕਿੱਥੇ ਗਿਆ ਜੀ? ਕਿਆ ਨਜ਼ਾਰਾ ਹੁੰਦਾ ਸੀ। ਜੇਕਰ ਤੁਸੀਂ ਉਸ ਨਜ਼ਾਰੇ ਦਾ ਆਨੰਦ ਮਾਣਿਆ ਹੋਇਆ, ਤੁਹਾਡੇ ਜ਼ਿਹਨ 'ਚ ਹੈ, ਕਦੀ ਤੁਸੀਂ ਟਰੈਵਲ ਕੀਤਾ ਹੈ, ਤਾਂ ਜਰੂਰ ਕਰਿਓ ਕਮੈਂਟ ਜੀ। ਉਹ ਪੁਰਾਣੇ ਸਮੇਂ ਨੂੰ ਯਾਦ ਕਰਦੇ ਹੋਏ ਦੇਖੋ, ਅੱਜ ਦਾ ਜੋ ਕੁਝ ਅਸੀਂ ਡਿਵੈਲਪਮੈਂਟ ਦੇਖ ਰਹੇ ਹਾਂ ਤਾਂ ਸਾਡੇ ਮਨ ਦੇ ਵਿੱਚ ਇੱਕ ਚੀਸ ਉੱਠਦੀ ਹੈ। ਜਿਹੜੇ ਪੰਜਾਹ ਪਲੱਸ ਹੈ ਨਾ ਜੀ, ਉਹ ਤਾਂ ਜ਼ਰੂਰ ਇੱਕ ਉਹਨਾਂ ਦੇ ਜ਼ਿਹਨ ਦੇ ਵਿੱਚ ਦਰਦ ਆਉਂਦਾ ਹੈ ਵੀ ਕਿੱਦਾਂ ਸਾਡਾ ਪੁਆਧ ਉਜੜਿਆ ਜੀ, ਕਿੱਦਾਂ ਸਾਡਾ ਪੰਜਾਬ ਉਜੜਿਆ, ਕਿੱਦਾਂ ਸਾਡੇ ਬਾਗ ਖਤਮ ਹੋਏ, ਕਿੱਦਾਂ ਸਾਡੇ ਖੇਤ ਖਤਮ ਹੋਏ, ਕਿੱਦਾਂ ਸਾਡੇ ਪਿੱਪਲ ਖਤਮ ਹੋਏ, ਕਿੱਦਾਂ ਸਾਡੇ ਬਰੋਟੇ ਖਤਮ ਹੋਏ, ਕਿੱਦਾਂ ਸਾਡੀਆਂ ਛਾਵਾਂ ਖਤਮ ਹੋਈਆਂ। ਛਾਵਾਂ ਨਹੀਂ, ਅਸੀਂ ਕਹਿੰਦੇ ਠੰਡੀਆਂ ਮਾਵਾਂ ਹੈ ਜੀ ਸਾਡੀਆਂ। ਤਾਂ ਦੇਖੋ ਪੰਜਾਬੀ, ਉਹ ਹੱਥ ਜੋੜ ਕੇ ਬੇਨਤੀ ਹੈ ਜੀ, ਆਪਾਂ ਵਾਤਾਵਰਨ ਨੂੰ ਬਚਾਉਣਾ। ਪੈਸਾ ਕਮਾ ਲਾਂਗੇ, ਜਿੰਨਾ ਮਰਜ਼ੀ ਕਮਾ ਲਈਏ, ਮੈਂ ਕਹਿੰਦਾ ਜੋ ਮਰਜ਼ੀ ਕਰ ਲਈਏ, ਰੋਟੀ ਖਾਣੀ ਨਾ ਆਖਰ ਤਾਂ। ਜੇ ਅਨਾਜ ਹੀ ਨਹੀਂ ਹੋਊਗਾ ਤਾਂ ਕਿੱਥੋਂ ਖਾਵਾਂਗੇ ਰੋਟੀ? ਪੈਸਾ ਥੋੜਾ ਖਾ ਲਾਂਗੇ ਅਸੀਂ, ਨੋਟ ਥੋੜਾ ਖਾ ਲਾਂਗੇ। ਅਨਾਜ ਹੀ ਨਹੀਂ ਹੋਏਗਾ ਤਾਂ ਰੋਟੀ ਕਿੱਥੋਂ ਖਾਵਾਂਗੇ ਜੀ? ਤਾਂ ਮੈਨੂੰ ਲੱਗਦਾ ਕਿ ਆਉਣ ਵਾਲੇ ਪੰਦਰਾਂ ਵੀਹ ਸਾਲਾਂ ਤੱਕ ਇਹ ਮਸਲਾ ਫੇਰ ਵੱਡਾ ਬਣ ਜਾਣਾ ਹੈ ਕਿ ਸਾਡੀ ਖੇਤੀਯੋਗ ਭੂਮੀ ਹੀ ਘਟ ਜਾਣੀ ਹੈ, ਖੇਤੀਯੋਗ ਭੂਮੀ ਘਟ ਜਾਣੀ ਹੈ, ਇਹ ਖੇਤੀ ਦੀ ਕਮੀ ਹੋ ਜਾਣੀ ਹੈ। ਉਦੋਂ ਅਨਾਜ ਦੀ ਤਰਾਸਦੀ ਵੀ ਹੋਣ ਦੇ ਅਸਾਰ ਹੈ ਜੀ। ਇਸ ਗੱਲ ਦੇ ਉੱਤੇ ਕਰਿਓ ਕਮੈਂਟ ਜੀ। ਸਾਡੇ ਨਦੀਆਂ, ਸਾਡੇ ਨਾਲੇ, ਸਾਡੇ ਖੇਤ, ਸਾਡੇ ਖਲਿਆਣ, ਸਾਡੇ ਬਾਗ, ਸਾਡੇ ਬਗੀਚੇ ਔਰ ਸਾਡੇ ਰੁੱਖ, ਸਾਡੇ ਦਰਖਤ, ਇਹਨਾਂ ਨੂੰ ਬਰਕਰਾਰ ਰੱਖਣਾ ਸਾਡਾ ਫਰਜ਼ ਹੈ, ਸਾਡਾ ਧਰਮ ਹੈ ਔਰ ਸਾਡਾ ਪਹਿਲਾ ਜਿਹੜਾ ਹੈ ਕਰਮ ਹੈ, ਇਹ ਹੋਣਾ ਚਾਹੀਦਾ ਜੀ। ਇਹ ਛੋਟਾ ਜਿਹਾ ਵੀਡੀਓ ਬਣਾਇਆ। ਇੱਥੇ ਦੇ ਜਿਹੜੇ ਬਾਬੇ ਹੈ ਨਾ ਜੀ, ਇੱਥੇ ਦੇ ਜਿਹੜੇ ਬਜ਼ੁਰਗ ਹੈ, ਇਸ ਬਾਗ ਦੇ ਮਾਲਕ ਹੈ, ਉਹਨਾਂ ਦੇ ਨਾਲ ਵੀ ਗੱਲਾਂ ਬਾਤਾਂ ਰਿਕਾਰਡ ਹੋਈਆਂ। ਚੱਕਲਾਂ ਤੋਂ ਇਹ ਵੀਡੀਓ ਬਣਾ ਰਹੇ ਹਾਂ ਜੀ, ਚੰਡੀਗੜ੍ਹ ਰੋਪੜ ਹਾਈਵੇ ਦੇ ਨਾਲ ਜੀ ਬਿਲਕੁਲ, ਮੈਂ ਕਹਿੰਦਾ ਜੀ ਅੱਧਾ ਕੁ ਕਿਲੋਮੀਟਰ ਦੂਰ ਹੈ ਹਾਈਵੇ ਤੋਂ, ਜਿੱਥੇ ਇਹ ਬਾਗ ਦੂਰੋਂ ਹੀ ਦਿਖਾਈ ਦਿੰਦੇ ਆ ਜੀ। ਜ਼ਰੂਰ ਕਰਿਓ ਕਮੈਂਟ ਕਿ ਇਹ ਜਿਹੜਾ ਸਾਡੇ ਜ਼ਿਹਨ ਦੇ ਵਿੱਚ ਗੱਲ ਆ ਰਹੀ ਹੈ, ਕਿ ਤੁਹਾਡੇ ਜ਼ਿਹਨ ਦੇ ਵਿੱਚ ਵੀ ਆ ਰਹੀ ਹੈ? ਜੇ ਆ ਰਹੀ ਹੈ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ। ਸ਼ੁਕਰੀਆ, ਧੰਨਵਾਦ, ਮਿਹਰਬਾਨੀ।